ਲੋਕ ਹਿੱਤ ਲੋਕਾਂ ਦੀ ਆਵਾਜ਼ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਖਾਲਸਾ ਸਾਧ ਸੰਗਤ ਜੀ ਆਪਾਂ ਅੱਜ ਗੱਲ ਕਰਾਂਗੇ ਜੋ ਕਿ ਸਾਡੇ ਬਣਜੋ ਗਿਆਨੀ ਸਾਹਿਬ ਗਿਆਨੀ ਗੁਰਪ੍ਰੀਤ ਸਿੰਘ ਜੀ ਕੈਲੀਫੋਰਨੀਆ ਉਦਾਸੀਨ ਸੰਪਰਦਾ ਜਿਨ੍ਹਾਂ ਦੇ ਵੱਲੋਂ ਪਿਛਲੇ ਕੁਝ ਦਿਨਾਂ ਤੋਂ ਅਮਰੀਕਾ ਦੀ ਧਰਤੀ ਤੋਂ ਪੰਜਾਬ ਦੇ ਪਹੁੰਚ ਕੇ ਜਿਵੇਂ ਜਿਹੜਾ ਪਖੰਡ ਚੱਲ ਰਿਹਾ ਹੈ ਉਹ ਪਖੰਡ ਦਾ ਪਰਦਾ ਪਾਸ਼ ਕਰਨ ਵਾਸਤੇ ਸੰਗਤਾਂ ਨੂੰ ਜਾਗਰੂਤ ਕੀਤਾ ਗਿਆ ਤੇ ਕੁਝ ਜਿਹੜੇ ਅਖੌਤੀ ਲੋਕ ਆਨ ਜਿਨ੍ਹਾਂ ਦੇ ਵਿੱਚ ਜਲੰਧਰ ਤੋਂ ਅੰਕਲ ਨਰੂਲਾ ਤੇ ਉਸਦੇ ਸਾਥੀ ਜਿਨ੍ਹਾਂ ਦੇ ਵੱਲੋਂ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਕੈਲੀਫੋਰਨੀਆ ਵਾਲੇ ਉਹਨਾਂ ਦੇ ਆਪਣਾ ਜਿਹੜੇ ਸ਼ਬਦ ਆ ਚਾਹੇ ਤੁਸੀਂ ਉਹਨਾਂ ਦਾ ਤੁਜੀ ਤਰਕ ਦੇ ਹਿਸਾਬ ਨਾਲ ਜਵਾਬ ਦਿਓ ਤੇ ਚਾਹੇ ਤੁਸੀਂ ਉਹਨਾਂ ਦੇ ਨਾਲ ਬੈਠ ਕੇ ਟੇਬਲ ਟੌਪ ਕਰ ਲਓ ਪਰ ਉਹਨਾਂ ਨੇ ਵੀ ਕੀਤਾ ਹੈ ਆਪਣੇ ਕੁਝ ਸਾਥੀ ਇਕੱਠੇ ਕਰਕੇ ਪਤਾ ਨਹੀਂ ਪੰਜਾਬ ਦੀ ਪੁਲਿਸ ਤੇ ਕੀ ਉਹਨਾਂ ਨੇ ਦਬਾਅ ਬਣਾਇਆ ਕਿ ਸਾਡੇ ਭਾਈ ਸਾਹਿਬ ਗਿਆਨੀ ਗੁਰਪ੍ਰੀਤ ਸਿੰਘ ਦੀ ਕੈਲੀਫੋਰਨੀਆ ਦੇ 295 ਦੀ ਧਾਰਾ ਲਾ ਕੇ ਪਰਚਾ ਦਰਜ ਕਰ ਦਿੱਤਾ ਜਦੋਂ ਕਿ ਉਹਦੇ ਜਿਹੜੀ ਸੱਚ ਦੀ ਜਿਹੜੀ ਆਵਾਜ਼ ਹੈ ਉਸ ਨੂੰ ਬੁਲੰਦ ਕਰ ਰਹੇ ਹਨ ਅਤੇ ਜੋ ਪਖੰਡ ਦੇ ਵਿੱਚ ਚੱਲ ਰਿਹਾ ਹੈ ਪਖੰਡ ਦਾ ਪਰਦਾ ਖੋਲ੍ਹ ਕਰ ਰਹੇ ਹਨ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਕਿ ਸਾਰੇ ਇਹ ਜਿਹੜੇ ਤੱਤ ਸੋਨਾਂ ਨੂੰ ਵਿਚਾਰ ਲਿਆ ਜਾਵੇ ਭਾਈ ਗੁਰਪ੍ਰੀਤ ਸਿੰਘ ਜੀ ਦੀਆਂ ਵੀਡੀਓ ਜਾਂ ਉਹਨਾਂ ਦੀ ਜਿਹੜੀ ਵੀ ਕਥਾ ਦੀਆਂ ਰਿਕਾਰਡਿੰਗਾਂ ਹੈਗੀਆਂ ਉਹਨਾਂ ਨੂੰ ਸੁਣ ਲਿਆ ਜਾਵੇ ਅਤੇ ਜੋ ਇਹ ਕਰ ਰਹੇ ਹਨ ਜੋ ਪਖੰਡ ਇਹ ਕਰ ਰਹੇ ਹਨ ਜਿਸ ਤਰ੍ਹਾਂ ਫਾਇਰ ਕਰਕੇ ਜਾਂ ਹੋਰ ਇਹ ਉਹਦੀਆਂ ਮਨ ਘੜਦੇ ਇਹਨਾਂ ਨੇ ਜਿਹੜੀਆਂ ਕਾੜੀਆਂ ਬਣਾਈਆਂ ਜਿਹੜੀਆਂ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਚੁੱਕੇ ਜਿਕੇ ਪਹਿਲਾਂ ਇਹ ਆਪਣੇ ਬੰਦਿਆਂ ਨੂੰ ਸਿਖਾਉਂਦੇ ਹਨ ਉਹਨਾਂ ਨੂੰ ਵੀ ਵਿਵਾਜ ਲਿਆ ਜਾਵੇ ਤੇ ਜਿਹੜਾ ਵੱਡਾ ਪਰਚਾ ਵਾ ਪਾਈ ਬੋਰ ਪ੍ਰੀਸ਼ਣ ਜੀ ਤੋਂ ਰੱਦ ਕਰਕੇ ਇਹਨਾਂ ਦੇ ਉੱਤੇ ਬਣਦਾ ਪਰਚਾ ਜਿਹੜਾ 295 ਦਾ ਉਹ ਦਰਜ ਕੀਤਾ ਜਾਵੇ ਕਿਉਂਕਿ ਜਿਹੜੀ 295 ਧਾਰਾ ਹੈ ਇਹ ਬੇਦਬੀ ਦੀ ਧਾਰਾ ਹੈ ਧਾਰਮਿਕ ਭਾਵਨਾ ਨੂੰ ਖਲਵਾ ਜਿਹੜਾ ਉਹ ਆਹਿਤ ਕਰਨ ਦੀ ਧਾਰਾ ਹੈ ਤੇ ਧਾਰਮਿਕ ਭਾਵਨਾ ਤੇ ਪੰਜਾਬ ਦੇ ਵਿੱਚ ਜਿਹੜੇ ਵਿਦੇਸ਼ ਇਹ ਹੈ ਬਾਹਰੋਂ ਆ ਕੇ ਲੋਕ ਕਰ ਰਹੇ ਹਨ ਕਿਉਂਕਿ ਇਹ ਇੱਥੇ ਕਹਿੰਦੇ ਆਂ ਰੂਸ ਸੈਟ ਕਰਨਾ ਰੂਸ ਸੈਟ ਦਾ ਮਤਲਬ ਹੁੰਦਾ ਹੈ ਜਹਾਦ-ਜਹਾਦ ਦਾ ਮਤਲਬ ਹੁੰਦਾ ਹੈ ਕਿ ਕਿਸੇ ਦੀ ਧਰਤੀ ਤੇ ਜੰਗ ਕਰਕੇ ਉਸ ਤੇ ਹਮਲਾ ਕਰਕੇ ਕਬਜ਼ਾ ਕਰਨਾ ਇਹ ਕਿਹੜਾ ਪੰਜਾਬ ਤੇ ਕਬਜ਼ਾ ਕਰਨ ਲਈ ਆਇਆ ਇਹ ਮੁਗਲ ਨੇ ਇਹ ਕੋਈ ਆਪਣੇ ਉਹ ਜਿਹੜੇ ਪੁਰਾਣੀ ਸਮੇਂ ਦੇ ਜਿਹੜੇ ਬਾਦਸ਼ਾਹ ਹੀ ਜਿਹੜੇ ਜ਼ਬਰ ਤੇ ਜ਼ੁਲਮ ਕਰਦੇ ਸੀ ਜਨਤਾ ਦੇ ਜਿਹੜੇ ਮਜਲੂਮ ਲੋਕਾਂ ਦੇ ਅਤਿਆਚਾਰ ਕਰਦੇ ਇਹ ਉਹ ਲੋਕ ਨੇ ਜਿਹੜੇ ਇੱਥੇ ਕ੍ਰੋਸੇਡ ਕਰਨਾ ਚਾਹੁੰਦੇ ਜਹਾਦ ਕਰਨਾ ਚਾਹੁੰਦੇ ਜੰਗ ਕਰਕੇ ਧਰਤੀ ਦੇ ਕਬਜ਼ਾ ਕਰਨਾ ਚਾਹੁੰਦੇ ਇਹ ਜਿਹੜਾ ਪ੍ਰਸ਼ਾਸਨ ਹੈ ਮੈਂ ਇਸ ਨੂੰ ਕਹਿਣਾ ਚਾਹੁੰਦਾ ਕੀ ਕ੍ਰੂਸੇਡ ਦਾ ਤੁਹਾਨੂੰ ਵੀ ਮਤਲਬ ਪਤਾ ਕ੍ਰੂਸੇਡ ਦਾ ਮਤਲਬ ਹੈ ਵੀ ਤੁਸੀਂ ਪ੍ਰਸ਼ਾਸਨ ਜੇ ਇਥੋਂ ਦਾ ਪੰਜਾਬ ਦੀ ਪੁਲਿਸ ਜੇ ਤੁਸੀਂ ਇਹਨਾਂ ਨੂੰ ਰੋਕੋ ਕਿ ਕ੍ਰੂਸੇਡ ਤੁਸੀਂ ਕਾਹਤੋਂ ਕਰਨਾ ਕਿ ਕੀ ਤੁਹਾਨੂੰ ਚੰਗੀ ਹੈ ਜਦੋਂ ਕਿ ਤੁਸੀਂ ਆਪਣਾ ਪ੍ਰਚਾਰ ਕਰੋ ਜਿਹੜਾ ਸਿੱਖ ਧਰਮ ਹੈ ਜਾਂ ਹੋਰ ਇਥੇ ਸਰਾਂਤ ਧਰਮ ਦੇ ਹੋਰ ਧਰਮ ਨੇ ਜਾਂ ਕੋਈ ਵੀ ਹੈ ਇਥੇ ਮੁਸਲਮਾਨ ਵੀ ਵੀ ਪੰਜਾਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨੇ ਆਪਣਾ ਆਪਣਾ ਉਹ ਸਾਰੇ ਧਾਰਮਿਕ ਤਾਂ ਰੀਤੀ ਰਿਵਾਜ ਕਰਦੇ ਹਨ ਉਸੇ ਤਰੀਕੇ ਕਰੋ ਤੁਸੀਂ ਦੇ ਐਂਟਾਰੇ ਜਿੱਦਾਂ ਕੋਈ ਲਕਸ਼ਣ ਚੱਲਣ ਨਹੀਂ ਹੁੰਦੀ ਹੈ ਜਦਾਂ ਵੀ ਚੋਣ ਲੜਨੀ ਹੁੰਦੀ ਹੈ ਕਿ ਵਾਅਦਾ ਤੋਂ ਵਾਅਦਾ ਲੋਕਾਂ ਨੂੰ ਸਹਾਈ ਬਣਾ ਲਓ ਉਹਨਾਂ ਨੂੰ ਭਾਵੇਂ ਗਮਰਾਹ ਕਰੋ ਭਾਵੇਂ ਉਹਨਾਂ ਨੂੰ ਉਹਨਾਂ ਦਾ ਆਰਥਿਕ ਸ਼ੋਸ਼ਣ ਕਰੋ ਉਹਨਾਂ ਦਾ ਸਰੀਰਕ ਸ਼ੋਸ਼ਣ ਕਰਕੇ ਕਿ ਸਾਹ ਰੋਜ਼ ਹੀ ਖਬਰਾਂ ਹੁੰਦੀਆਂ ਨਹੀਂ ਆ ਕਦੇ ਮਰਿਆਂ ਨੂੰ ਜਵਾਬ ਤਾਂ ਕਦੇ ਇਦਾਂ ਭਾਈ ਸਾਹਿਬ ਕਾਰਪੋਰੇਸ਼ਨ ਜੀ ਨੇ ਤੁਹਾਨੂੰ ਤਰਕ ਦੇ ਅਦਾਲਤ ਤੇ ਬੈਠ ਕੇ ਵਿਚਾਰ ਕਰਨ ਲਈ ਗਿਆ ਹੈ ਕਿ ਮੈਂ ਉਥੋਂ ਪਿੰਗਲਵਾੜੇ ਤੋਂ ਲੈ ਆਉਂਦਾ ਵਾਂ ਆਪਣੇ ਮਰੀਜ਼ ਤਾਂ ਤੁਸੀਂ ਠੀਕ ਕਰਕੇ ਵਿਖਾਓ ਉਦੋਂ ਮੂਦੇ ਹੁੰਦੇ ਨਹੀਂ ਤੇ ਪਰਚਾ ਕਰਾਉਣ ਵਾਲੇ ਪਾਸੇ ਹੋਇਆ ਮੈਂ ਦੁਬਾਰਾ ਫੇਰ ਇਹ ਚੇਤਾਵਨੀ ਪ੍ਰਸ਼ਾਸਨ ਨੂੰ ਦੇਣਾ ਹੈ ਕਿ 27 ਤਰੀਕ ਤੱਕ ਜੇ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਦੇ ਜਿਹੜਾ ਪਰਚਾ ਤੁਸੀਂ ਦਰਜ ਕੀਤਾ 295 ਦਾ ਜਲੰਧਰ ਦੇ ਵਿੱਚ ਉਹਨੂੰ ਖਾਰਜ ਕਰਕੇ ਉਹੋ ਹੀ ਬਣਦੀਆਂ ਧਰਾਮਾ ਦਾ ਪਰਚਾ ਜਿਹੜਾ ਅੰਕਰ ਮਰੋਲਾ ਤੇ ਉਸਦੇ ਸਾਥੀਆਂ ਦੇ ਨਾਂ ਕੀਤਾ ਤਾਂ ਪੀਪੀ ਚੌਂਕ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਵੀ ਸਾਡੇ ਸਾਥੀਆਂ ਨੇ ਵੀਡੀਓ ਪਾ ਕੇ ਦੱਸਿਆ ਹੈ ਉਥੇ ਫਿਰ ਵੱਡਾ ਕੱਟ ਕਰਕੇ ਜਿੰਨੇ ਦਿਨ ਤੱਕ ਤੁਸੀਂ ਸਾਨੂੰ ਇਨਸਾਫ ਨਹੀਂ ਦੇਦੇ ਉਹਨੇ ਦਿਨ ਤੱਕ ਉਹ ਸਾਰਾ ਜਿਹੜਾ ਹੋੜਿਆ ਬੰਦ ਕੀਤਾ ਜਾਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ